ਮੈਡਮ ਅਰੁਣਾ ਚੌਧਰੀ ਜਿੰਦਾਬਾਦ! ਅਰੁਣਾ ਚੌਧਰੀ ਜਿੰਦਾਬਾਦ! ਅਰੁਣਾ ਚੌਧਰੀ ਜਿੰਦਾਬਾਦ!
ਦੀਨਾਨਗਰ ਦੀ ਅਮਰ ਕਲੋਨੀ 'ਚ ਨਵੀਂ ਬਣਨ ਵਾਲੀ ਗਲੀ ਦਾ ਕੀਤਾ ਗਿਆ ਉਦਘਾਟਨ। ਨਗਰ ਕੌਂਸਲ ਦੇ ਪ੍ਰਧਾਨ ਨੀਟੂ ਚੌਹਾਨ ਨੇ ਰੀਬਨ ਕੱਟ ਕੇ ਗਲੀ ਦਾ ਕੰਮ ਕਰਵਾਇਆ ਸ਼ੁਰੂ। ਦੀਨਾਨਗਰ ਦੀ ਵਾਰਡ ਨੰਬਰ 3 ਦੀ ਪੈਂਦੀ ਅਮਰ ਕਲੋਨੀ ਦੀ ਗਲੀ ਦੀ ਖਸਤਾ ਹਾਲਤ ਨੂੰ ਦੇਖਦੇ ਹੋਏ ਅੱਜ ਨਗਰ ਕੌਂਸਲ ਦੇ ਪ੍ਰਧਾਨ ਨੀਟੂ ਚੌਹਾਨ ਨੇ ਰੀਬਨ ਕੱਟ ਕੇ ਗਲੀ ਦਾ ਕੰਮ ਸ਼ੁਰੂ ਕਰਵਾਇਆ ਹੈ। ਇਸ ਮੌਕੇ ਤੇ ਯੂਥ ਨੇਤਾ ਅਭਿਨਵ ਚੌਧਰੀ ਵੀ ਉਹਨਾਂ ਦੇ ਨਾਲ ਸਨ। ਤੁਹਾਨੂੰ ਦੱਸ ਦਈਏ ਕਿ ਅਮਰ ਕਲੋਨੀ ਦੀ ਇਸ ਗਲੀ ਦੀ ਹਾਲਤ ਬਹੁਤ ਖਸਤਾ ਸੀ ਅਤੇ ਗਲੀ ਦੇ ਵੱਡੀ ਗਿਣਤੀ 'ਚ ਲੋਕ ਵਿਧਾਇਕਾ ਅਰੁਣਾ ਚੌਧਰੀ ਨੂੰ ਵੀ ਉਹਨਾਂ ਦੀ ਰਿਹਾਇਸ਼ ਤੇ ਮਿਲਣ ਗਏ ਸਨ ਅਤੇ ਇਸ ਗਲੀ ਦਾ ਮੁੱਦਾ ਮੀਡੀਆ ਵੱਲੋਂ ਵੀ ਚੁੱਕਿਆ ਗਿਆ ਸੀ। ਗਲੀ ਦੀ ਤਰਸਯੋਗ ਹਾਲਤ ਨੂੰ ਦੇਖਦੇ ਹੋਏ ਅੱਜ ਕੰਮ ਸ਼ੁਰੂ ਕਰਵਾ ਦਿੱਤਾ ਹੈ, ਜੋ ਕਿ 2 ਮਹੀਨੇ 'ਚ ਬਣ ਕੇ ਤਿਆਰ ਹੋ ਜਾਵੇਗਾ। ਆਓ ਦੇਖਦੇ ਹਾਂ ਡਾਕਟਰ ਰਮੇਸ਼ ਸਰੰਗਲ ਦੀ ਇਹ ਖਾਸ ਰਿਪੋਰਟ।
ਸਰ, ਜਿਹੜਾ ਉਦਘਾਟਨ ਕੀਤੇ ਜਾ ਰਹੇ ਆ ਗਲੀਆਂ ਦੇ, ਅੱਜ ਕਿੱਥੇ ਉਦਘਾਟਨ ਕੀਤਾ ਤੁਸੀਂ ਜੀ ਗਲੀ ਦਾ?
ਅੱਜ ਦੀਨਾਨਗਰ ਦੇ ਆਪਣੇ ਵਾਰਡ ਨੰਬਰ 3 ਦੇ ਵਿੱਚ ਇੱਕ ਬੜੀ ਪੁਰਾਣੀ ਡਿਮਾਂਡ ਸੀ ਗਲੀਆਂ ਦੀ। ਵੈਸੇ ਜਦੋਂ ਦੀ ਸਰਕਾਰ ਚੇਂਜ ਹੋਈ ਹੈ, ਉਦੋਂ ਦੇ ਜੋ ਵੀ ਅਸੀਂ ਜੋ ਮੈਡਮ ਅਰੁਣਾ ਚੌਧਰੀ ਨੇ ਕੰਮ ਉਲੀਕੇ ਦੇ ਸੀ, ਉਹਨਾਂ ਤੇ ਰੋਕ ਲਗਾ ਦਿੱਤੀ ਸੀ ਇਸ ਸਰਕਾਰ ਨੇ। ਬਟ ਮੈਡਮ ਉਹਨਾਂ ਨੇ ਹੌਲੀ ਹੌਲੀ ਜਿਉਂ-ਜਿਉਂ ਆਪਣੀ ਸਮਝਦਾਰੀ ਦੇ ਨਾਲ ਫੰਡ ਇਕੱਠੇ ਹੁੰਦੇ ਗਏ ਨੇ, ਜਿਉਂ-ਜਿਉਂ ਲੋਕਾਂ ਦੀ ਡਿਮਾਂਡ ਆਈ ਜਾਂਦੀ ਹੈ ਜਾਂ ਜਿੱਥੇ ਜ਼ਿਆਦਾ ਤਕਲੀਫ ਆ, ਉੱਥੇ ਉੱਥੇ ਕੰਮ ਮੈਡਮ ਉਹਨਾਂ ਦੇ ਹੁਕਮਾਂ ਦੇ ਨਾਲ ਅਸੀਂ ਕਰੀ ਜਾਣ ਡੇ ਨੇ। ਕੱਲ੍ਹ ਵੀ ਇੱਕ ਉਦਘਾਟਨ ਕੀਤਾ ਸੀ, ਇੱਕ ਅੱਜ ਫੇਰ ਹੈ। ਇਹ ਗਲੀ ਵੀ ਕਾਫੀ ਚਿਰ ਦੇ ਤੋਂ ਪੈਂਡਿੰਗ ਪਈ ਹੈ।
ਕਿਹੜੀ ਗਲੀ ਪੈਂਦੀ ਹੈ ਜੀ?
ਹਾਂਜੀ, ਇਸ ਨੂੰ ਅਸੀਂ ਵਾਰਡ ਨੰਬਰ 3 ਦੇ ਵਿੱਚ ਡਾਕਟਰ ਮਨੀਸ਼ ਵਾਲੀ ਗਲੀ ਦੇ ਨਾਲ ਕਹਿੰਦੇ ਆ। ਇਹਨਾਂ ਤੋਂ ਅੱਗੇ ਇੱਕ ਜੋਨੀ ਠਾਕੁਰ ਜੀ ਵਾਲੀ ਗਲੀ ਵੀ ਹੈ, ਉਹ ਵੀ ਨਾਲ ਹੀ ਅਸੀਂ ਇਸ ਤੋਂ ਬਾਅਦ ਉਹ ਵੀ ਬਣਾਵਾਂਗੇ। ਇੱਥੋਂ ਪਹਿਲਾਂ ਕੰਮ ਸ਼ੁਰੂ ਕਰਾਂਗੇ, ਖਤਮ ਉੱਥੇ ਕਰਾਂਗੇ।
ਜੀ, ਕਿੰਨੀ ਲੰਬਾਈ?
ਇਹਦੀ ਲੈਂਥ ਜਿਹੜੀ ਹੈਗੀ ਹੈ, ਜੇ ਇਹਦੇ ਵਿੱਚ ਜਿਹੜੀ ਕੰਪਲੀਟ ਹੋਣੀ ਹੈ, ਉਹ 6000 ਸਕੁਏਅਰ ਫੁੱਟ ਦੇ ਲਾਗੇ ਹੈ, ਠੀਕ ਹੈ, 6 ਲੱਖ ਰੁਪਏ ਦੇ ਨਾਲ ਇਹ ਬਣਨੀ ਹੈ। ਉਸ ਤੋਂ ਨੈਕਸਟ ਅਗਲੀ ਪ੍ਰਪੋਜ਼ਲ ਜਿਹੜੀ ਸਾਡੀ ਹੋਰ ਆ, ਉਹ ਵੀ ਤੁਹਾਨੂੰ ਨਾਲ ਹੀ ਜਿਸ ਵੇਲੇ ਬਣ ਕੇ ਐਸਟੀਮੇਟ ਆਉਂਦਾ, ਉਹ ਵੀ ਤੁਹਾਨੂੰ ਦੱਸ
ਕੱਲ੍ਹ ਵੀ ਇੱਕ ਉਦਘਾਟਨ ਤੁਹਾਡੇ ਵੱਲੋਂ ਕੀਤਾ ਗਿਆ ਹੈ, ਪ੍ਰਧਾਨ ਜੀ ਵੱਲੋਂ, ਨਗਰ ਕੌਂਸਲ ਵੱਲੋਂ, ਤੁਹਾਡੇ ਵੱਲੋਂ, ਸਾਰੇ ਰਲ ਕੇ। ਅੱਜ ਫੇਰ ਇੱਕ ਉਦਘਾਟਨ ਗਲੀ ਦਾ ਕੀਤਾ ਜਾ ਰਿਹਾ ਜੀ ਸਰ, ਕੀ ਕਹਿਣਾ ਚਾਹੁੰਦੇ ਜੀ?
ਮੈਂ ਬੜਾ ਖੁਸ਼ ਹਾਂ ਕਿ ਮਤਲਬ ਕਿ ਜਿਹੜੇ ਸਾਡੀ ਡਿਮਾਂਡ ਸੀਗੀ ਇੱਥੇ ਦੇ ਲੋਕਾਂ ਦੀ, ਅਸੀਂ ਆਪਣੇ ਫੰਡਸ ਮੈਨੇਜ ਕਰਕੇ ਜਿਹੜੇ ਮੈਡਮ ਅਰੁਣਾ ਚੌਧਰੀ ਦੇ, ਸੁਖਜਿੰਦਰ ਰੰਧਾਵਾ ਜੀ ਨੇ ਇਕੱਠੇ ਦਿੱਤੇ ਆ, ਪ੍ਰਧਾਨ ਜੀ ਦੀ ਨਾਲ ਰਹਿਨੁਮਾਈ ਦੇ ਵਿੱਚ ਅਸੀਂ ਗਲੀਆਂ ਦਾ ਕੰਮ ਕੰਪਲੀਟ ਕਰੇ ਜਾ ਰਹੇ ਹਾਂ ਵਾਰੀ-ਵਾਰੀ। ਐਂਡ ਅਸੀਂ ਅੱਜ ਅਮਰ ਕਲੋਨੀ ਦੇ ਵਿੱਚ ਖੜ੍ਹੇ ਹਾਂ, ਵਾਰਡ ਨੰਬਰ 3, ਤੇ ਇਹ 6 ਲੱਖ ਦੀ ਲਾਗਤ ਦੇ ਨਾਲ ਲਗਭਗ 6000 ਸਕੁਅਰ ਫੀਟ ਦੀ ਗਲੀ ਹੈਗੀ ਹੈ ਜਿਹੜੀ ਕੰਪਲੀਟ ਹੋਣ ਜਾ ਰਹੀ ਹੈ ਤੇ ਮੈਂ ਇੱਥੇ ਮੁਬਾਰਕਬਾਦ ਦੇਣਾ ਚਾਹਾਂਗਾ ਇੱਥੇ ਦੇ ਰੈਜ਼ੀਡੈਂਟਸ ਨੂੰ, ਜਿਹੜੇ ਇੱਥੇ ਦੇ ਨਿਵਾਸੀ ਹੈ, ਕਿਉਂਕਿ ਉਹ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਯੂਜ਼ ਕਰਨਗੇ ਤੇ ਉਹਨਾਂ ਨੂੰ ਬਹੁਤ ਫਾਇਦਾ ਹੋਏਗਾ।